ਵੇ ਜੇ ਤੂੰ ਇਦਾਂ ਹੀ ਮਰਜ਼ੀਆਂ ਆਪਣੀਆਂ ਕਰਨੀਆਂ ਨਾ, ਇਸ ਘਰ ਵਿੱਚ ਤੇਰਾ ਕੋਈ ਥਾਂ ਨਹੀਂਗਾ। ਵੇਖੀ ਤੈਨੂੰ ਕਿੱਦਾਂ ਧੱਕੇ ਮਾਰ ਕੇ ਬਾਹਰ ਕੱਢਦੀ ਆ। ਮਨਾ ਹੀ ਲਿਆ ਨਾ ਉਹਨੂੰ ਤੁਸੀਂ। ਜਦੋਂ ਮੈਂ ਜੋਬਨ ਨੂੰ ਮਨਾ ਕੀਤਾ ਸੀ ਫਿਰ ਰੁਪਿੰਦਰ ਦੇ ਸਹੁਰੇ ਨਹੀਂ ਜਾਣਾ। ਮੈਂ ਤੁਰ ਪਏ ਜੇ ਤਿਆਰ ਹੋ ਗਏ?
ਹਾਂਜੀ।
ਵੇਖਾਂ ਕਿੱਡੀ ਮੈਚਿੰਗ ਕੀਤੀ ਦੋਵਾਂ ਜੀਆਂ ਨੇ।
ਜੀ।
ਰੁਪਿੰਦਰ ਦੇ ਵਿਆਹ ਨਾਲ ਮੈਂ ਕਿਹਾ ਇੱਕ ਤੇ ਫਾਇਦਾ ਹੋ ਗਿਆ।
ਕੀ?
ਵਾਹ ਵਾਹ ਹੀ ਮੈਚਿੰਗ ਮੂਚਿੰਗ ਕਰ ਲੈਂਦੇ ਹੁਣ।
ਆਹ ਚਲੋ ਗਾ, ਤੁਹਾਨੂੰ ਮੈਚਿੰਗਾਂ ਦੀ ਪਈ ਆ, ਮੰਮੀ ਬੋਲਣ ਦੇ।
ਅਸੀਂ ਬਸ ਉਹਨਾਂ ਦੀ ਹਾਂ 'ਚ ਹਾਂ ਮਿਲਾਉਣੀ ਆ, ਠੀਕ ਆ? ਤੈਨੂੰ ਪਤਾ ਤਾਂ ਹੈਗਾ, ਜੇ ਮਾੜੀ ਜੀ ਵੀ ਕੋਈ ਗੱਲ ਹੋ ਗਈ ਨਾ, ਤੇ ਰੁਪਿੰਦਰ ਨੇ ਝੱਟ ਮਗਰ ਫੋਨ ਕਰਕੇ ਦੱਸ ਦੇਣਾ ਉਸੇ ਵੇਲੇ।
ਤੇ ਤੂੰ ਸੁਣਾ ਪਿੰਡ ਦਾ?
ਪਿੰਡ ਵਧੀਆ, ਗਰਮੀ ਬੜੀ ਆ, ਕਰਨਾ ਕੀ ਆ।
ਓਏ ਆਹੋ, ਮੈਂ ਤਾਂ ਹੀ ਕਹਿਣ ਡਿਆ ਸੀ ਨਾ, ਮੈਨੂੰ ਫੋਨ ਕਰ ਦੇਣਾ ਸੀ ਤੇ ਮੈਂ ਲੈ ਆਉਣਾ ਸੀ ਤੁਹਾਨੂੰ।
ਹੂੰ।
ਨਹੀਂ, ਉਹ ਤਾਂ ਮੈਂ ਵੀ ਸੋਚਣ ਡਿਆ ਸੀ, ਜੇ ਤੇ ਉੱਥੇ ਗੱਲ ਬਣੂਗੀ ਨਾ ਤੇ ਤੈਨੂੰ ਵੀ ਸੱਦ ਲੂੰਗਾ ਉੱਥੇ ਹੀ।
ਅੱਛਾ। ਉਹ ਤੇ ਚੰਡੀਗੜ੍ਹ?
ਆਹੋ।
ਚਲੋ ਵੇਖ ਲਿਓ ਜਦੋਂ ਤੁਹਾਨੂੰ ਠੀਕ ਲੱਗੂਗਾ।
ਉਹ ਜੋਬਨ ਨੂੰ ਕਿੱਥੋਂ ਵੇਲ ਵਾ, ਇਹ ਬਿਜ਼ੀ ਬੜਾ ਰਹਿੰਦਾ ਵਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ ਭਾਬੀ। ਹੋਰ ਸੁਣਾਓ, ਠੀਕ ਠਾਕ?
ਹਾਂਜੀ, ਵਧੀਆ ਠੀਕ।